ਭਗਵੰਤ ਮਾਨ ਨੇ ਕੈਪਟਨ ਅਮਰਿੰਦਰ ਸਿੰਘ ਨੂੰ ਠੋਕ ਕੇ ਰੱਖਤਾ। ਕੈਪਟਨ ਅਮਰਿੰਦਰ ਸਿੰਘ ਨੇ ਐਸਾ ਕੀ ਕਹਿਤਾ ਕਿ ਭਗਵੰਤ ਮਾਨ ਨੂੰ ਸੱਤੇ ਕੱਪੜੀ ਅੱਗ ਲੱਗ ਗਈ? ਭਗਵੰਤ ਮਾਨ ਤੇ ਕੈਪਟਨ ਅਮਰਿੰਦਰ ਸਿੰਘ ਦੇ ਕਿਹੜੀ ਗੱਲੋਂ ਸਿੰਗ ਫਸ ਗਏ ਨੇ? ਕੈਪਟਨ ਅਮਰਿੰਦਰ ਸਿੰਘ ਐਸਾ ਕੀ ਬੋਲ ਗਏ ਕਿ ਭਗਵੰਤ ਮਾਨ ਤੜਫ ਉੱਠੇ ਨੇ? ਆਖਿਰਕਾਰ ਮਾਜਰਾ ਕੀ ਹੈ? ਜਵਾਬੋ ਜਵਾਬੀ ਹੋ ਚੁੱਕੇ ਨੇ। ਇਸ ਬਾਰੇ ਗੱਲ ਕਰਦੇ ਹਾਂ, ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਤੁਸੀਂ ਬੈਲ ਆਈਕਨ ਯਾਨੀ ਕਿ ਟੱਲੀ ਵਾਲਾ ਬਟਨ ਨਹੀਂ ਦੱਬਿਆ ਤਾਂ ਉਹ ਵੀ ਦੱਬ ਲੈਣਾ, ਤਾਂ ਜੋ ਤੁਹਾਡੇ ਤੱਕ ਵੇਲੇ ਸਿਰ ਜਿਹੜਾ ਖਬਰਾਂ ਦੇ ਨੋਟੀਫਿਕੇਸ਼ਨ ਪਹੁੰਚ ਜਾਣ। ਮਾਮਲਾ ਇਹ ਹੈ ਕਿ ਭਗਵੰਤ ਮਾਨ ਤੇ ਕੈਪਟਨ ਅਮਰਿੰਦਰ ਸਿੰਘ ਇੱਕ ਵਾਰ ਫਿਰ ਆਹਮੋ ਸਾਹਮਣੇ ਹੋ ਗਏ। ਦੋਵੇਂ ਜਾਣਿਆਂ ਦੇ ਸਿੰਗ ਫਸ ਚੁੱਕੇ ਨੇ। ਕਿਹੜੀ ਗੱਲੋਂ ਫਸੇ ਨੇ? ਕਿਹੜੀ ਗੱਲੋਂ ਭਗਵੰਤ ਮਾਨ ਨੂੰ ਸੱਤੇ ਕੱਪੜੀ ਅੱਗ ਲੱਗੀ ਹੈ? ਕੈਪਟਨ ਅਮਰਿੰਦਰ ਸਿੰਘ ਐਸਾ ਕੀ ਬੋਲ ਗਏ, ਕੀ ਕਹਿ ਗਏ, ਜਿਸ ਤੋਂ ਬਾਅਦ ਭਗਵੰਤ ਮਾਨ ਨੂੰ ਵੀ ਜਵਾਬ ਦੇਣ ਦੇ ਲਈ ਸਾਹਮਣੇ ਆਉਣਾ ਪਿਆ? ਦਰਅਸਲ ਮਾਮਲਾ ਇਹ ਹੈ ਵਿਕਰਮ ਮਜੀਠੀਆ ਦੇ ਨਾਲ ਜੁੜਿਆ ਹੋਇਆ। ਵਿਕਰਮ ਮਜੀਠੀਆ ਇਸ ਸਮੇਂ ਜਿਹੜਾ ਉਹ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਮਾਮਲੇ ਦੇ ਵਿੱਚ ਜੇਲ੍ਹ ਦੇ ਵਿੱਚ ਨਿਆਂਇਕ ਹਿਰਾਸਤ 'ਚ ਨੇ, ਤੇ ਕੈਪਟਨ ਅਮਰਿੰਦਰ ਸਿੰਘ ਨੇ ਉਹਨਾਂ ਬਾਰੇ ਕੁਝ ਕਿਹਾ ਤੇ ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਦਾ ਜਵਾਬ ਆਇਆ। ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਉਹ ਨਸ਼ਾ ਤਸਕਰ ਹੈ, ਕੇਸ ਕਾਗਜ਼ਾਂ 'ਚ ਕੁਝ ਹੋਰ ਹੈ, ਨਸ਼ਾ ਤਸਕਰ ਪਤਾ ਨਹੀਂ ਕਿਹੜੇ ਆਧਾਰ ਤੇ ਕਹਿੰਦੇ ਆ, ਇਹ ਹਾਲੇ ਤੱਕ ਸਪਸ਼ਟ ਨਹੀਂ ਹੋਇਆ। ਜਾਂ ਤਾਂ ਮੁੱਖ ਮੰਤਰੀ ਐਨਡੀਪੀਐਸ ਐਕਟ ਦੇ ਵਿੱਚ ਭਗਵੰਤ ਦੀ ਮਜੀਠੀਆ ਦੀ ਗ੍ਰਿਫਤਾਰੀ ਕਰਦੇ ਤਾਂ ਮੰਨਦੇ। ਖੈਰ, ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਕੈਪਟਨ ਅਮਰਿੰਦਰ ਸਿੰਘ ਨੇ ਕੀ ਕਿਹਾ। ਕੈਪਟਨ ਅਮਰਿੰਦਰ ਸਿੰਘ ਨੇ ਕੀ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਤੜਫ ਉੱਠੇ। ਕੈਪਟਨ ਅਮਰਿੰਦਰ ਸਿੰਘ ਨੇ ਵਿਕਰਮ ਮਜੀਠੀਆ ਦੀ ਤਰਫਦਾਰੀ ਕਹਿ ਲਓ, ਕੈਪਟਨ ਅਮਰਿੰਦਰ ਸਿੰਘ ਨੇ ਵਿਕਰਮ ਮਜੀਠੀਆ ਨੂੰ ਜਿਹੜਾ ਉਹ ਉਹਨਾਂ ਦਾ ਸਮਰਥਨ ਕਹਿ ਲਓ ਉਹ ਕੀਤਾ। ਉਹਨਾਂ ਨੇ ਇੱਕ ਸੋਸ਼ਲ ਮੀਡੀਆ ਤੇ ਪੋਸਟ ਪਾਈ ਜਿਹਦੇ ਵਿੱਚ ਉਹਨਾਂ ਨੇ ਕੀ ਲਿਖਿਆ। ਕੈਪਟਨ ਅਮਰਿੰਦਰ ਸਿੰਘ ਪੋਸਟ 'ਚ ਲਿਖਦੇ ਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਇਸ ਗੱਲ ਦੇ ਵਿੱਚ ਯਕੀਨ ਰੱਖਦੀ ਹੈ ਕਿ ਜਿਹੜਾ ਹਲਕੇ ਪੱਧਰ ਦਾ ਸਸਤੇ ਸਸਤੇ ਪੱਧਰ ਦੀ ਜਿਹੜੀ ਰਾਜਨੀਤੀ ਕੀਤੀ ਜਾਵੇ, ਜਿਹੜਾ ਸਨਸਨੀਖੇਜ਼ ਚੀਜ਼ਾਂ ਨੂੰ ਕੀਤਾ ਜਾਵੇ ਤੇ ਰਾਜਨੀਤਿਕ ਬਦਲਾਖੋਰੀ ਕੀਤੀ ਜਾਵੇ, ਨਾ ਕਿ ਇਸ ਗੱਲ ਦੇ ਉੱਤੇ ਕਿ ਸੂਟੇਬਲ ਤੇ ਸਥਿਰ ਸਰਕਾਰ ਹੈ ਉਹ ਚਲਾਈ ਜਾਵੇ। ਪੰਜਾਬ ਇਸ ਗੱਲ ਨੂੰ ਜਿਹੜਾ ਹੈ ਉਹ ਕਦੇ ਵੀ ਬਰਦਾਸ਼ਤ ਨਹੀਂ ਕਰੇਗਾ ਕਿ ਲੋਕਤੰਤਰ ਦੀ ਜਿਹੜੀ ਹੈ ਉਹ ਹੱਤਿਆ ਕੀਤੀ ਜਾਵੇ। ਪੰਜਾਬ ਲੋਕਤੰਤਰ ਦੇ ਉੱਤੇ ਇਸ ਘਿਨਾਉਣੇ ਹਮਲੇ ਨੂੰ ਬਰਦਾਸ਼ਤ ਨਹੀਂ ਕਰ ਸਕਦਾ, ਜਿੱਥੇ ਉਹਨਾਂ ਦੇ ਕੁਸ਼ਾਸਨ ਅਤੇ ਭ੍ਰਿਸ਼ਟਾਚਾਰ ਦੇ ਆਲੋਚਕਾਂ ਨੂੰ ਘਰਾਂ ਵਿੱਚ ਨਜ਼ਰਬੰਦ ਕੀਤਾ ਜਾਂਦਾ ਹੈ, ਝੂਠੇ ਦੋਸ਼ ਲਗਾਏ ਜਾ ਰਹੇ ਹਨ ਅਤੇ ਚੁੱਪ ਕਰਵਾਇਆ ਜਾ ਰਿਹਾ ਹੈ। ਵਿਕਰਮ ਮਜੀਠੀਆ ਵਿਕਰਮ ਸਿੰਘ ਮਜੀਠੀਆ ਨੂੰ ਨਿਸ਼ਾਨਾ ਬਣਾ ਕੇ ਪਰੇਸ਼ਾਨ ਕਰਨਾ ਉਹਨਾਂ ਦੀਆਂ ਅਣਮਨੁੱਖੀ ਚਾਲਾਂ ਦੀ ਇੱਕ ਹੈਰਾਨ ਕਰਨ ਵਾਲੀ ਉਦਾਹਰਨ ਹੈ, ਯਾਨੀ ਕਿ ਆਮ ਆਦਮੀ ਪਾਰਟੀ ਦੀ। ਮੈਂ ਇਸ ਰਾਜਨੀਤਿਕ ਅੱਤਿਆਚਾਰ ਦੀ ਸਖਤ ਨਿੰਦਿਆ ਕਰਦਾ। ਵੱਡੇ ਪੱਧਰ ਤੇ ਵਿਰੋਧ ਪ੍ਰਦਰਸ਼ਨਾਂ ਨੂੰ ਕੁਚਲਿਆ ਜਾ ਰਿਹਾ ਹੈ, ਅਸਹਿਮਤੀ ਨੂੰ ਦਬਾਇਆ ਜਾ ਰਿਹਾ ਹੈ ਤੇ ਦਿੱਲੀ ਨੂੰ ਪੰਜਾਬ ਤੋਂ ਰਿਮੋਟਲੀ ਕੰਟਰੋਲ ਕੀਤਾ ਜਾ ਰਿਹਾ ਹੈ, ਜਿਵੇਂ ਕਿ ਇੱਕ ਮਾਫੀਆ ਕਾਰਵਾਈ ਕਰਦਾ ਹੈ। ਇਹ ਗੱਲ ਕੈਪਟਨ ਅਮਰਿੰਦਰ ਸਿੰਘ ਨੇ ਆਪਣੀ ਪੋਸਟ 'ਚ ਕਹੀ। ਕੈਪਟਨ ਅਮਰਿੰਦਰ ਸਿੰਘ ਨੇ ਵਿਕਰਮ ਮਜੀਠੀਆ ਦੇ ਹੱਕ 'ਚ ਖੜ੍ਹ ਕੇ ਕੋਈ ਨਵੀਂ ਗੱਲ ਨਹੀਂ ਕੀਤੀ। ਕੈਪਟਨ ਅਮਰਿੰਦਰ ਸਿੰਘ ਨੇ ਇੱਕ ਹੋਰ ਨਵੀਂ ਗੱਲ ਕੀਤੀ ਹੈ, ਇਹਦਾ ਸਬੰਧ ਬੀਜੇਪੀ ਨਾਲ ਹੈ। ਉਹ ਮੈਂ ਤੁਹਾਨੂੰ ਇੱਕ ਅਲੱਗਾ ਖਬਰ 'ਚ ਇਸ ਦੀ ਪੁਨਛਾਣ ਕਰਕੇ ਦੱਸਣ ਦੀ ਕੋਸ਼ਿਸ਼ ਕਰਾਂਗਾ। ਹੁਣ ਇਸ ਦਾ ਜਵਾਬ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਆਇਆ। ਮੁੱਖ ਮੰਤਰੀ ਭਗਵੰਤ ਮਾਨ ਨੇ ਇਹਦਾ ਜਵਾਬ ਕੀ ਦਿੱਤਾ ਉਹ ਵੀ ਤੁਹਾਨੂੰ ਦੱਸ ਦਿੰਨੇ ਆ। ਮੁੱਖ ਮੰਤਰੀ ਭਗਵੰਤ ਮਾਨ ਲਿਖਦੇ ਆ, ਕੈਪਟਨ ਸਾਹਿਬ, ਅੱਜ ਤੁਹਾਨੂੰ ਡਰੱਗ ਤਸਕਰਾਂ ਦੇ ਮਾਨਵ ਅਧਿਕਾਰਾਂ ਦੀ ਚਿੰਤਾ ਹੋ ਗਈ। ਜਦੋਂ ਲੋਕਾਂ ਦੇ ਪੁੱਤ ਤੁਹਾਡੇ ਅਤੇ ਤੁਹਾਡੇ ਭਤੀਜੇ ਦੇ ਚਾਰ ਰਾਜ ਵਿੱਚ ਤੜਫ ਤੜਫ ਕੇ ਮਰ ਰਹੇ ਸੀ, ਉਸ ਵੇਲੇ ਤੁਸੀਂ ਮਹਿਫਲਾਂ ਵਿੱਚ ਬੈਠਦੇ ਸੀ। ਹੁਣ ਪੰਜਾਬ ਨੂੰ ਤੁਹਾਡੇ ਸਾਰਿਆਂ ਦੇ ਦੋਗਲੇ ਚਿਹਰਿਆਂ ਦਾ ਪਤਾ ਲੱਗ ਗਿਆ, ਪਰ ਅਫਸੋਸ ਬਹੁਤ ਕੁਝ ਗਵਾ ਕੇ। ਭਾਜਪਾ ਹੁਣ ਤੁਹਾਡੇ ਬਿਆਨ ਨੂੰ ਨਿੱਜੀ ਕਹਿ ਕੇ ਖਹਿੜਾ ਛੁਡਾਏਗੀ। ਗੁਟਕਾ ਸਾਹਿਬ ਦੀ ਸਹੁੰ ਕਿੱਥੇ ਗਈ? ਮੁੱਖ ਮੰਤਰੀ ਦਾ ਆਖਰੀ ਪ੍ਰਸ਼ਨ ਬੜਾ ਵਾਜਬ ਹੈ ਕਿ ਕੈਪਟਨ ਅਮਰਿੰਦਰ ਸਿੰਘ ਦੀ ਉਹ ਗੁਟਕਾ ਸਾਹਿਬ ਦਾ ਹੱਥ 'ਚ ਫੜ ਕੇ ਖਾਧੀ ਸਹੁੰ ਕਿੱਥੇ ਗਈ? ਬਾਕੀ ਜਿਹੜੀ ਗੱਲ ਮੁੱਖ ਮੰਤਰੀ ਉੱਪਰ ਕਹਿ ਰਹੇ ਨੇ ਉਹਦਾ ਕੋਈ ਬਹੁਤਾ ਤੱਥ ਨਹੀਂ, ਸਿਰਫ ਇੱਕ ਬਦਲਾਖੋਰੀ, ਇੱਕ ਸੌੜੀ ਸਿਆਸਤ ਦੇ ਵਿੱਚੋਂ ਨਿਕਲੇ ਸ਼ਬਦ ਹੀ ਕਹਿ ਸਕਦੇ ਹਾਂ। ਸਵਾਲ ਇਹ ਹੈ ਕਿ ਜਿੰਨਾ ਟਾਈਮ ਕੋਈ ਕੋਰਟ ਆਫ ਲਾ ਜਿਹੜਾ ਹੈ ਉਹ ਕਿਸੇ ਨੂੰ ਮੁਜਰਮ ਕਰਾਰ ਨਹੀਂ ਦਿੰਦਾ ਤਾਂ ਤੁਸੀਂ ਉਸ ਦੇ ਉੱਤੇ ਕੁਝ ਨਹੀਂ ਕਹਿ ਸਕਦੇ। ਤੁਸੀਂ ਇੱਕ ਸੂਬੇ ਦੀ ਸਰਕਾਰ ਚਲਾ ਰਹੇ ਹੋ ਤੇ ਉਹਦੇ ਮੁਖੀ ਹੋ, ਤੁਹਾਡੀ ਜ਼ਿੰਮੇਵਾਰੀ ਬਹੁਤ ਵੱਡੀ ਹੈ। ਤੁਸੀਂ ਫੜਿਆ ਕਿਸੇ ਹੋਰ ਕੇਸ 'ਚ ਹੈ, ਦੱਸ ਕਿਸੇ ਹੋਰ ਕੇਸ 'ਚ ਰਹੇ ਹੋ। ਮੈਂ ਅੱਜ ਵੀ ਕਹਿਣਾ ਸਰਕਾਰ ਨੂੰ ਕਿ ਸਰਕਾਰ ਅੱਜ ਵੀ ਰਿਮਾਂਡ ਲੈ ਲੇ ਨਾ ਕਿ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲੈ ਲੈ ਕੇ ਅਸੀਂ ਐਨਡੀਪੀਐਸ ਐਕਟ ਦੇ ਵਿੱਚ ਪੁੱਛਗਿੱਛ ਕਰਨੀ ਹੈ, ਉਹ ਹਿੰਮਤ ਕਰੇ ਨਾ ਸਰਕਾਰ। ਕਿਉਂ ਨਹੀਂ ਉਹ ਹਿੰਮਤ ਕਰ ਰਹੀ? ਪਤਾ ਹੈ ਕਿ ਉਧਰ ਨਹੀਂ ਲਈ ਜਾ ਸਕਦੀ, ਉਧਰ ਸੁਪਰੀਮ ਕੋਰਟ ਦੇ ਵਿੱਚ ਸਰਕਾਰ ਕੇਸ ਹਾਰ ਕੇ ਆਈ ਹੋਈ ਹੈ। ਮੈਨੂੰ ਨਹੀਂ ਪਤਾ ਕਿ ਵਿਕਰਮ ਮਜੀਠੀਆ ਡਰੱਗ ਤਸਕਰ ਹੈ ਨੇ ਜਾਂ ਨਹੀਂ ਹਨ, ਇਹ ਤਾਂ ਅਦਾਲਤਾਂ ਨੇ ਤੈਅ ਕਰਨਾ ਤੇ ਇਹ ਉਹਨਾਂ ਦਾ ਹੀ ਕੰਮ ਹੈ। ਪਰ ਸਵਾਲ ਇਹ ਹੈ ਕਿ ਤੁਸੀਂ ਵਿਕਰਮ ਮਜੀਠੀਏ ਦੀ ਇਸ ਗ੍ਰਿਫਤਾਰੀ ਨੂੰ ਡਰੱਗ ਤਸਕਰੀ ਨਾਲ ਕਿਉਂ ਜੋੜ ਰਹੇ ਹੋ? ਹੁਣ ਕਹਿ ਦੇਣਗੇ ਕਿ ਇਹ ਪੈਸਾ ਤਾਂ ਡਰੱਗ ਤਸਕਰੀ ਚ ਆਇਆ। ਤੁਸੀਂ ਇਨਵੈਸਟੀਗੇਸ਼ਨ ਕੀਤੀ ਹੈ, ਚੋ ਗਿਆਰਾਂ ਦਿਨ ਦਾ ਰਿਮਾਂਡ ਰਿਹਾ, ਅੱਜ ਤੱਕ ਤੁਸੀਂ ਅਦਾਲਤ 'ਚ ਇਹ ਗੱਲ ਸਟੈਬਲਿਸ਼ ਨਹੀਂ ਕਰ ਸਕੇ। ਹਾਲਾਂਕਿ ਉਹ ਹਜ਼ਾਰ ਏਕੜ ਵਾਲਾ ਮਾਮਲਾ ਉਹ ਤੋਂ ਵਿਜੀਲੈਂਸ ਅਦਾਲਤ 'ਚ ਜਾ ਕੇ ਪਿੱਛੇ ਹਟ ਗਈ। ਕਿਹਨੂੰ ਸੱਚ ਮੰਨੀਏ ਕਿ ਸਿਰਫ ਫੋਕੀ ਸ਼ੋਹਰਤ ਤੇ ਸ਼ੋਸ਼ੇਬਾਜ਼ੀ ਤੇ ਤੁਹਾਡੇ ਮੰਤਰੀਆਂ ਤੇ ਤੁਹਾਡੇ ਖਿਲਾਫ ਕੀਤੀ ਜਾਂਦੀ ਬਿਆਨਬਾਜ਼ੀ, ਉਹਨਾਂ ਦੀਆਂ ਨੀਲੀਆਂ ਪੀਲੀਆਂ ਵੀਡੀਓ ਇਸ ਗ੍ਰਿਫਤਾਰੀ ਦਾ ਕਾਰਨ ਨੇ?
ਹਰ ਇੱਕ ਵਿਅਕਤੀ, ਚਾਹੇ ਉਹ ਕੋਈ ਵੀ ਹੈ, ਚਾਹੇ ਮੁੱਖ ਮੰਤਰੀ ਭਗਵੰਤ ਮਾਨ ਨੇ, ਕੋਈ ਵੀ ਇੱਕ ਸੜਕ ਤੇ ਚੱਲਣ ਵਾਲਾ ਵਿਅਕਤੀ ਵੀ, ਇੱਕ ਕਾਰ 'ਚ ਚੱਲਣ ਵਾਲਾ ਵਿਅਕਤੀ ਵੀ, ਹਰ ਕਿਸੇ ਦੇ ਮਨੁੱਖੀ ਅਧਿਕਾਰ ਨੇ ਤੇ ਉਹਨਾਂ ਦੀ ਕਦਰ ਹੋਣੀ ਚਾਹੀਦੀ ਹੈ। ਜਿਸ ਪ੍ਰਕਾਰ ਤੁਸੀਂ ਪੁਲਿਸ ਰਾਜ 'ਚ ਸੂਬੇ ਨੂੰ ਬਦਲ ਰਹੇ ਹੋ, ਕੱਲ੍ਹ ਸੰਗਰੂਰ ਦੇ ਵਿੱਚ ਤੁਹਾਡੇ ਸ਼ਹਿਰ 'ਚ ਵੱਡੀ ਗਿਣਤੀ 'ਚ ਕਿਸਾਨ, ਮਜ਼ਦੂਰ, ਵਿਦਿਆਰਥੀ, ਮੁਲਾਜ਼ਮ ਇਕੱਠੇ ਹੋਏ। ਕਿਉਂ ਹੋਏ? ਕਿ ਤੁਹਾਡੀ ਪੁਲਿਸ, ਤੁਸੀਂ ਪੰਜਾਬ ਨੂੰ ਪੁਲਿਸ ਰਾਜ 'ਚ ਬਦਲ ਦਿੱਤਾ। ਅਣਐਲਾਨੀਆਂ ਐਮਰਜੈਂਸੀਆਂ ਨੇ ਲੋਕਾਂ ਦੀਆਂ ਮੰਗਾਂ ਦੇ ਲਈ ਲੜਨ ਵਾਲੀਆਂ, ਮਜ਼ਦੂਰਾਂ ਦੇ ਮੰਗਾਂ ਲਈ ਲੜਨ ਵਾਲੀਆਂ ਜਥੇਬੰਦੀਆਂ ਨੂੰ ਤੁਸੀਂ ਅੰਦਰ ਵਾੜ ਕੇ ਡੱਕਿਆ ਹੋਇਆ, ਗ੍ਰਿਫਤਾਰੀਆਂ ਕੀਤੀਆਂ ਹੋਈਆਂ ਨੇ। ਹਾਲਾਂਕਿ ਤੁਸੀਂ ਪਹਿਲਾਂ ਪਹਿਲੇ ਨਹੀਂ ਜਿਨ੍ਹਾਂ ਨੇ ਇਹ ਕੰਮ ਕੀਤਾ, ਤੁਹਾਡੇ ਤੋਂ ਪਹਿਲਾਂ ਅਕਾਲੀ ਵੀ ਇਹ ਕਰਦੇ ਰਹੇ, ਕਾਂਗਰਸੀ ਵੀ ਇਹ ਕਰਦੇ ਰਹੇ ਤੇ ਤੁਸੀਂ ਵੀ ਉਹਨਾਂ ਦੀ ਪੈਰ 'ਚ ਪੈਰ ਧਰਿਆ ਹੈ, ਕੋਈ ਵੱਖਰੀ ਗੱਲ ਕੀਤੀ ਨਹੀਂ ਜਿਹਦੀ ਕਿ ਲੋਕਾਂ ਨੂੰ ਤੁਹਾਡੇ ਤੋਂ ਉਮੀਦਾਂ ਸੀ। ਭਗਵੰਤ ਮਾਨ ਸਾਹਿਬ ਇਹ ਕਲੀਅਰ ਕਰਨ ਕਿ ਵਿਕਰਮ ਮਜੀਠੀਏ ਦੀ ਗ੍ਰਿਫਤਾਰੀ ਐਨਡੀਪੀਐਸ ਐਕਟ 'ਚ ਹੀ ਹੈ ਜਾਂ ਫਿਰ ਡੀਏ ਐਕਟ 'ਚ ਹੈ, ਜਾਣੀ ਕਿ ਭ੍ਰਿਸ਼ਟਾਚਾਰ ਰੋਕਥਾਮ ਕਾਨੂੰਨ ਦੇ ਵਿੱਚ। ਇਹ ਤਾਂ ਮੁੱਖ ਮੰਤਰੀ ਨੂੰ ਕਲੀਅਰ ਕਰਨਾ ਚਾਹੀਦਾ, ਲੋਕਾਂ ਨੂੰ ਪਾਗਲ ਨਹੀਂ ਬਣਾਉਣਾ ਚਾਹੀਦਾ। ਤੁਸੀਂ ਬਹੁਤ ਜ਼ਿੰਮੇਵਾਰ ਆਫਿਸ ਨੂੰ ਹੈਂਡਲ ਕਰ ਰਹੇ ਹੋ, ਤੁਸੀਂ ਮੁੱਖ ਮੰਤਰੀ ਦੇ ਅਹੁਦੇ ਦੇ ਉੱਤੇ ਬਿਰਾਜਮਾਨ ਹੋ, ਤੁਹਾਡੀ ਕਹੀ ਗਈ ਗੱਲ ਜਿਹੜੀ ਆ ਉਹ ਦੇਖੀ ਜਾਣੀ। ਤੁਸੀਂ ਇਹ ਬਚਕਾਨਾ ਚੀਜ਼ਾਂ ਕਿਉਂ ਕਰਦੇ ਹੋ ਕਿ ਜਿਹੜੀ ਦਾ ਜਿਹਦਾ ਸਿਰ ਪੈਰ ਨਹੀਂ? ਤੁਹਾਡਾ ਆਖਰੀ ਸਵਾਲ ਬਿਲਕੁਲ ਵਾਜਬ ਹੈ, ਕੈਪਟਨ ਅਮਰਿੰਦਰ ਸਿੰਘ ਨੂੰ ਇਸ ਦਾ ਜਵਾਬ ਦੇਣਾ ਚਾਹੀਦਾ ਕਿ ਤੁਹਾਡੀ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਇੱਕ ਮਹੀਨੇ 'ਚ ਨਸ਼ਾ ਖਤਮ ਕਰਨ ਦੀ ਗੱਲ ਜਿਹੜੀ ਹੈ ਉਹ ਕਿਵੇਂ ਝੂਠੀ ਸਾਬਤ ਹੋਈ? ਤੁਸੀਂ ਝੂਠੀ ਸਹੁੰ ਖਾਧੀ ਕੈਪਟਨ ਅਮਰਿੰਦਰ ਸਿੰਘ ਨੇ। ਇਹ ਗੱਲ ਸੱਚ ਹੈ ਤੇ ਇਹ ਤੋਂ ਕੋਈ ਪਾਸਾ ਨਹੀਂ ਵੱਟ ਸਕਦਾ, ਇਹ ਗੱਲ ਵਾਜਬ ਹੈ। ਇਹ ਵੀ ਸੱਚ ਹੈ ਕਿ ਤੁਸੀਂ ਡੀਏ ਦੇ ਕੇਸ 'ਚ ਵਿਕਰਮ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਤੇ ਤੁਸੀਂ ਪ੍ਰਚਾਰ ਡਰੱਗ ਦਾ ਕਰ ਰਹੇ ਹੋ। ਹਾਲੇ ਤੱਕ ਤੁਸੀਂ ਕੋਈ ਲਿੰਕ ਵਿਕਰਮ ਮਜੀਠੀਆ ਦਾ ਡਰੱਗ ਵਾਲੇ ਮਾਮਲੇ 'ਚ ਸਾਬਤ ਨਹੀਂ ਕਰ ਚੁੱਕੇ। ਮੈਂ ਨਿੱਜੀ ਤੌਰ ਤੇ ਉਹਨਾਂ ਲੋਕਾਂ 'ਚ ਸ਼ਾਮਲ ਹਾਂ ਜਦੋਂ ਸ਼ਾਇਦ ਮੁੱਖ ਮੰਤਰੀ ਉਦੋਂ ਮਜੀਠੀਏ ਦੇ ਖਿਲਾਫ ਨਾ ਬੋਲੇ ਹੋਣ, ਸ਼ਾਇਦ ਵਿਕਰਮ ਮਜੀਠੀਏ ਦੇ ਖਿਲਾਫ ਭਗਵੰਤ ਮਾਨ ਨੇ ਉਸ ਸਮੇਂ ਮੂੰਹ ਨਾ ਖੋਲ੍ਹਿਆ ਹੋਵੇ। ਸਾਲ ਦੋ ਹਜ਼ਾਰ ਬਾਰਾਂ ਤੇਰਾਂ ਦੀ ਗੱਲ ਹੈ ਜਦੋਂ ਵਿਕਰਮ ਮਜੀਠੀਆ ਜਿਹੜੇ ਆ ਉਹਨਾਂ ਦਾ ਨਾਂ ਪਹਿਲੀ ਵਾਰ ਇਸ ਕੇਸ 'ਚ ਭੋਲਾ ਦੇ ਵੱਲੋਂ ਲਿਆ ਗਿਆ, ਤਾਂ ਅਸੀਂ ਉਹ ਲੋਕ ਆ ਕਿ ਜਿਨ੍ਹਾਂ ਨੇ ਉਸ ਸਰਕਾਰ ਦੀ ਉਸ ਸਰਕਾਰ ਦੇ ਦਬਕੇ ਦੇ ਬਾਵਜੂਦ ਸੜਕਾਂ ਤੇ ਉਤਰ ਕੇ ਇਸ ਚੀਜ਼ ਦਾ ਵਿਰੋਧ ਕੀਤਾ ਤੇ ਵਿਕਰਮ ਮਜੀਠੀਆ ਦੇ ਅਸਤੀਫੇ ਦੀ ਮੰਗ ਕੀਤੀ, ਵਿਕਰਮ ਮਜੀਠੀਆ ਦਾ ਅਸਤੀਫਾ ਮੰਗਿਆ ਤੇ ਕਾਰਵਾਈ ਦੀ ਮੰਗ ਕੀਤੀ, ਜਾਂਚ ਦੀ ਮੰਗ ਕੀਤੀ। ਕਈਆਂ ਸਾਡੇ ਸਾਥੀਆਂ ਤੇ ਪਰਚੇ ਦਰਜ ਹੋਏ, ਉਦੋਂ ਅਸੀਂ ਵਿਦਿਆਰਥੀ ਸੀ, ਵਿਦਿਆਰਥੀ ਕਾਰਕੁਨ ਸੀ ਤੇ ਉਹਦੀਆਂ ਮਿਸਾਲਾਂ ਕਈ ਨੇ। ਨਹੀਂ ਤਾਂ ਤੁਸੀਂ ਜਿਹੜੀ ਸਾਡੀਆਂ ਫਾਈਲਾਂ ਇੰਟੈਲੀਜੈਂਸ ਵਿੰਗ ਕੋਲ ਚੱਲਦੀਆਂ ਨੇ ਉਹ ਕਢਾ ਕੇ ਦੇਖ ਲਓ, ਤੁਹਾਨੂੰ ਪਤਾ ਲੱਗ ਜਾਏਗਾ। ਸਵਾਲ ਇਹ ਹੈ ਕਿ ਮਾਮਲੇ ਦੀ ਜਾਂਚ ਹੋਣੀ ਚਾਹੀਦੀ ਹੈ। ਜਿਹੜੀਆਂ ਤੁਸੀਂ ਦਸ ਐਸ ਆਈ ਟੀਆਂ ਬਦਲ ਚੁੱਕੇ ਹੋ, ਉਹ ਕਿਉਂ ਬਦਲੀਆਂ ਨੇ, ਇਹ ਲੋਕ ਜਵਾਬ ਮੰਗਦੇ ਨੇ। ਤੁਸੀਂ ਡੀਏ ਦੇ ਕੇਸ 'ਚ ਫਸਾ ਕੇ ਪ੍ਰਚਾਰ ਹੋਰ ਕਰ ਰਹੇ ਹੋ, ਪੰਜਾਬ ਇਹ ਵੀ ਦੇਖ ਰਿਹਾ ਨਾ। ਜੇ ਤੁਸੀਂ ਕਹਿੰਦੇ ਹੋ ਕਿ ਪੰਜਾਬ ਕੈਪਟਨ ਕਾ ਮਜੀਠੀਆ ਕਾ ਚਿਹਰਾ ਨੰਗਾ ਹੁੰਦਾ ਵੇਖ ਚੁੱਕਿਆ, ਪੰਜਾਬ ਇਹ ਵੀ ਵੇਖ ਰਿਹਾ ਕਿ ਤੁਸੀਂ ਕਿਵੇਂ ਗਲਤ ਪ੍ਰਚਾਰ ਕਰ ਰਹੇ ਹੋ। ਸਾਨੂੰ ਖੁਸ਼ੀ ਹੁੰਦੀ ਕਿ ਤੁਸੀਂ ਐਨਡੀਪੀਐਸ ਐਕਟ ਵਾਲੇ ਕੇਸ ਨੂੰ ਸਿਰੇ ਲਾਉਂਦੇ ਤੇ ਅਸੀਂ ਤੁਹਾਡੀ ਵਾਹ ਵਾਹ ਕਰਦੇ।